ਹਾਂਜੀ, ਕੀ ਹਾਲ ਹੈ ਸਿੰਘ ਸਾਹਿਬ?
ਬਹੁਤ ਵਧੀਆ।
ਹੋਰ ਕਾਰੋਬਾਰ?
ਕਾਰੋਬਾਰ ਵਧੀਆ, ਚੜ੍ਹਦੀ ਕਲਾ।
ਤੇ ਨਾਮ?
ਹਰਜੋਤ ਸਿੰਘ।
ਹਰਜੋਤ ਸਿੰਘ, ਕਿਹੜੀ ਜਗ੍ਹਾ ਤੋਂ?
ਹਾਂਜੀ। ਉਹ ਉੱਪਰ ਲੋਕਲ।
ਲੋਕਲ ਹੈ।
ਹਾਂਜੀ।
ਤੇ ਕੀ ਸੁਣਾਓਗੇ ਸਾਨੂੰ ਅੱਜ?
ਇੱਕ
ਇਹਨੂੰ ਥੋੜਾ ਮਾਈਕ ਨੂੰ ਲਾਗੇ ਕਰ ਲਓ, ਥੋੜਾ ਲਾਗੇ, ਵਧੀਆ ਆਵਾਜ਼ ਕਲੀਅਰ ਆਊਗੀ।
ਇੱਕ ਮੈਂ ਤੁਹਾਨੂੰ ਮਤਲਬ ਇਤਿਹਾਸਿਕ ਹੀ ਗਾਣਾ ਸੁਣਾਉਣਾ ਚਾਹੁੰਦਾ।
ਇਤਿਹਾਸਕ ਸੁਣਾਓ।
ਹਾਂਜੀ। ਸਾਡੇ ਰਣਜੀਤ ਬਾਵਾ ਹੈਗੇ ਸਿੰਗੀ ਸੰਗੀਤ, ਉਹਨਾਂ ਦਾ ਇੱਕ ਗਾਣਾ ਰਣ- maharaja ranjit singh ji ਦਾ ਗਾਣਾ ਸੁਣਾਉਣਾ।
ਹਾਂਜੀ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। maharaja ranjit singh Shere Punjab, ਸੁਣਾਓ।
ਹਾਂਜੀ ਹਾਂਜੀ। ਸਾਡਾ ਤੇਰੇ ਨਾਲ ਸੁੱਖ, ਨਾਲੇ ਰਾਜ ਦੀ ਆ ਭੁੱਖ, ਗੁਰੂ ਬਖਸ਼ੇਗਾ ਜਦੋਂ ਹਵਾ ਬਦਲੂਗੀ ਰੁੱਖ। ਖੋਰੇ ਕੋੜਾ ਹੋਊ ਦੌਰ, ਬਿਨਾਂ ਰੁਕੇ ਤੋਂ ਲਾਹੌਰ, ਕੋਈ ਅੰਬਰਸਰੋਂ ਆਵੇ, ਕੋਈ ਅੰਬਰਸਰੋਂ ਜਾਵੇ।
ਹਾਂ
ਐਤਕੀ ਦਲੀਪ ਸਿਆਂ ਓਏ ਤੂੰ ਰਾਜ ਕਰੇ, ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ।
ਹਾਂ
ਐਤਕੀ ਦਲੀਪ ਸਿਆਂ। ਮਹਾਰਾਣੀ ਜਿੰਦਾ ਜੀਵੇ, ਸ਼ੇਰੇ ਪੰਜਾਬ ਜੀਵੇ, ਉਹ ਰਾਣੀ ਜਿਹੜਾ ਵੇਖਦੀ ਸੀ ਉਹ ਖਾਬ ਜੀਵੇ।
ਹਾਂ
ਤੇਰਾ ਵੰਸ਼ ਮੁੱਕ ਗਿਆ ਅਜਮਤੀ ਦਾ ਉਪਾ, ਤੇਰੇ ਪਰਿਵਾਰ ਲਈ ਓਏ ਸਦਾ ਰਹੂ ਸਤਕਾਰ। ਨਾ ਪੋ ਛੱਡਣਾ ਹੋ ਦੇਸ, ਹੋਣ ਸਾਰਿਆਂ ਦੇ ਕੇਸ, ਜਿਵੇਂ ਵਾਹਿਗੁਰੂ ਚਾਹੇ, ਜਿਵੇਂ ਵਾਹਿਗੁਰੂ ਚਾਹੇ। ਐਤਕੀ ਦਲੀਪ ਸਿਆਂ ਤੂੰ ਰਾਜ ਕਰੇ, ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ। ਐਤਕੀ ਦਲੀਪ ਸਿਆਂ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਹੀ ਖੂਬ, ਬਹੁਤ ਹੀ ਪਿਆਰੀ ਆਵਾਜ਼ ਵਿੱਚ ਵੀਰੇ, ਛੋਟੇ ਵੀਰ ਨੇ ਇੱਕ ਬਹੁਤ ਧਾਰਮਿਕ ਗੀਤ ਸੁਣਾਇਆ ਰਣਜੀਤ ਬਾਵਾ ਜੀ ਦਾ। ਪਰ ਮੈਨੂੰ ਲੱਗਦਾ ਬਹੁਤਿਆਂ ਨੂੰ ਨਹੀਂ ਪਤਾ ਹੋਣਾ ਵੀ ਜਿਹੜਾ ਸਾਡਾ ਪੰਜਾਬ ਆ ਇੰਨਾ ਕੁ ਹੀ ਆ ਸਾਡੇ ਕੋਲ, ਇੰਨਾ ਕੁ ਮੀਨ ਤੀਹ ਪਰਸੈਂਟ, ਸੌ ਸੱਤਰ ਪਰਸੈਂਟ ਸਾਡਾ ਸਰਹੱਦ ਤੋਂ ਪਰਲੇ ਪਾਸੇ ਬੈਠਾ ਆ। ਤੇ ਅਸਲੀ ਚੀਜ਼ਾਂ ਤਾਂ ਉੱਥੇ ਆ, ਸਾਡੇ ਸਿੰਘਾਂ ਦੇ ਨਾਂ ਤੇ ਉਹਨਾਂ ਦੀਆਂ ਸਟਰੀਟਾਂ ਦੇ ਨਾਂ ਆ। ਤੇ ਨੈਕਸਟ ਬਲੌਗ ਆਪਾਂ ਪਾਕਿਸਤਾਨ ਜਾ ਰਹੇ ਹਾਂ ਤੇ ਉੱਥੇ ਜਾ ਕੇ ਪਾਵਾਂਗੇ। ਤਦ ਤੱਕ ਦੇਖਦੇ ਰਹੋ ਰੋਡ ਸ਼ੋਅ ਵਿਦ ਹਰਪਾਲ।